ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ B S motor Barnala ਦੇ ਪੇਜ ਤੇ। ਮੈਂ ਬਿੱਟੂ ਚਾਹਲ। ਫਾਰਚੂਨਰ ਪਹੁੰਚੀ ਸੀ ਆਪਣੇ ਕੋਲੇ ਕੰਮ ਕਰਵਾਉਣ ਵਾਸਤੇ ਬਠਿੰਡਾ ਸ਼ਹਿਰ ਤੋਂ। ਤੁਸੀਂ ਦੇਖ ਸਕਦੇ ਹੋ, ਗੱਡੀ ਦੀ ਲੈਫਟ ਸਾਈਡ ਬਹੁਤ ਜ਼ਿਆਦਾ ਡੈਮੇਜ ਹੋਈ ਸੀ। ਕਸਟਮਰ ਨੇ ਆਪਣੇ ਕੋਲੇ ਪਹੁੰਚਣ ਤੋਂ ਪਹਿਲਾਂ ਏਜੰਸੀ ਦੇ ਵਿੱਚ ਟਰਾਈ ਕੀਤਾ ਸੀਗਾ। ਏਜੰਸੀ ਵਾਲੇ ਕਹਿੰਦੇ ਬੈਕ ਕੁਆਟਰ ਪੈਨਲ ਦੀ ਆਊਟਰ ਬਾਡੀ ਸਕਿਨ ਕਟਿੰਗ ਕਰਕੇ ਨਵੀਂ ਲਾਵਾਂਗੇ, ਪਰ ਕਸਟਮਰ ਦੀ ਜਿਹੜੀ ਡਿਮਾਂਡ ਸੀਗੀ ਵੀ ਮੈਂ ਇਹੀ ਕੁਆਟਰ ਪੈਨਲ ਜਿਹੜਾ ਹੈਗਾ ਰਿਪੇਅਰ ਕਰਵਾਉਣਾ, ਵੀ ਕਟਿੰਗ ਕਰਕੇ ਨਵਾਂ ਨਹੀਂ ਲਵਾਉਣਾ। ਸੋਸ਼ਲ ਮੀਡੀਆ ਤੋਂ ਬਾਈ ਨੇ ਆਪਣਾ ਨੰਬਰ ਲੈ ਕੇ ਆਪਣੇ ਨਾਲ ਸੰਪਰਕ ਕੀਤਾ ਤੇ ਆਪਾਂ ਗੱਡੀ ਬੁਲਾ ਲਈ। ਮੈਂ ਕਿਹਾ ਵੀ ਆ ਜਾਓ, ਕੋਈ ਗੱਲ ਨਹੀਂ ਸਰ, ਆਪਾਂ ਗੱਡੀ ਚੈੱਕ ਕਰਦੇ ਹਾਂ, ਦੇਖਦੇ ਹਾਂ ਕਿੱਦਾਂ ਦਾ ਬਣਦਾਗਾ। ਬਾਈ ਕਹਿੰਦਾ, ਵੀਰੇ ਗੱਡੀ ਤਾਂ ਫੜਿਓ ਜੇ ਤੁਸੀਂ ਕੰਮ ਸਿਰੇ ਲਾ ਦੋਗੇ, ਇਹ ਨਾ ਹੋਵੇ ਵੀ ਤੁਸੀਂ ਅੱਧ ਪਚੱਧ ਜਿਹਾ ਕਰਕੇ ਕਹਿ ਦੋ ਵੀ ਅਸੀਂ ਤਾਂ ਇੰਨਾ ਕੁ ਕਰ ਸਕਦੇ ਹਾਂ। ਮੈਂ ਕਿਹਾ, ਬਾਈ ਜੀ ਤੁਸੀਂ ਕਿਹੜੀ ਗੱਲ ਕਰਤੀ, ਤੁਸੀਂ ਸਿਖਰਲੇ ਟੰਬੇ ਨੂੰ ਹੱਥ ਪਾ ਲਿਆ ਬਾਈ। ਟਾਈਮ ਸਾਡਾ ਤੇ ਕੰਮ ਤੁਹਾਡਾ। ਜਦੋਂ ਅਸੀਂ ਰੈਡੀ ਕਰਤੀ ਨਾ, ਬਰਾਬਰ ਨਵੀਂ ਗੱਡੀ ਦੇ ਬਰਾਬਰ ਲਿਜਾ ਕੇ ਖੜ੍ਹੀ ਕਰ ਦਿਓ, ਇੱਕ ਸੂਤ ਦਾ ਫਰਕ ਵੀ ਨਹੀਂ ਨਿਕਲਣਾ। ਓਕੇ ਦੀ ਰਿਪੋਰਟ, ਕਲਰ ਮੈਚਿੰਗ ਤੇ ਸਾਰੀਆਂ ਕੰਪਨੀ ਦੀਆਂ ਦਿੱਤੀਆਂ ਹੋਈਆਂ ਡਾਈਆਂ ਤੁਹਾਨੂੰ ਜ਼ੀਰੋ ਜ਼ੀਰੋ ਮਿਲਣਗੀਆਂ। ਦੇਖੋ, ਕਾਰਾਗਰੀ ਦਾ ਕੋਈ ਸਿਰਾ ਨਹੀਂ ਹੁੰਦਾ, ਪਰ ਅਸੀਂ ਆਪਣੇ ਵੱਲੋਂ ਬਹੁਤ ਸੋਹਣਾ ਕੰਮ ਕਰਕੇ ਦਿੱਤਾ। ਕਸਟਮਰ ਵੀ ਬਹੁਤ ਖੁਸ਼ ਸੀਗਾ। ਬਾਕੀ ਮੈਂ thank you ਕਰਦਾ ਬਾਈ ਦਾ, ਜਿਨ੍ਹਾਂ ਨੇ ਸੱਚੀ ਸਾਨੂੰ ਚੱਲਦੇ ਕੰਮ ਦੇ ਵਿੱਚ ਬਿਲਕੁਲ ਵੀ ਡਿਸਟਰਬ ਨਹੀਂ ਕੀਤਾ। ਜਿਉਂਦੇ ਵਸਦੇ ਰਹੋ ਬਾਈ।